ਲੈ ਵੀ ਹੁਣ ਇਹਨਾਂ ਦੀ ਟੈਸਟਿੰਗ ਚੱਲ ਰਹੀ ਆ।
ਕੌਫੀ ਦਾ ਨਹੀਂ ਕੋਈ ਚਾਹ ਕੌਫੀ ਦਾ।
ਦੋ ਦੀ, ਦੋ ਦੋ ਦੀ ਹੁੰਦੀ ਹੈ ਜੀ, ਪਰ ਐਤਕੀ ਤਿੰਨ ਦੀ ਕਹਿੰਦੇ ਨੇ, ਤਿੰਨ ਦੀ ਕਰਤੀ।
ਲੈ ਮਿੱਤਰੋ, ਮੇਰੇ ਯਾਰ ਵੀ ਪਹੁੰਚ ਗਏ, ਲਾਏ ਤੁਸੀਂ ਇੱਥੇ ਘੋੜੀਆਂ ਦੇ ਸਰਦਾਰ ਚੈਨਲ ਵਾਲੇ ਭਰਾ ਸਾਡੇ, ਤੇ ਦੂਜਾ ਕਿਹੜਾ ਸੀ ਸਰਦਾਰ? ਪੰਜਾਬੀ ਸਰਦਾਰ ਵਾਲਾ। ਤੇ ਯਾਰਾਂ ਦੇ ਯਾਰ ਵੀ ਆ ਮਿੱਤਰੋ, ਲੋਕੋ ਵਾਲਾ ਪਿੰਡ ਦਾ ਬਾਈ ਦਾ। ਤੇ ਸੁਖਜਿੰਦਰ ਬਾਈ।
ਚੌਥਾ ਵੀ ਲੱਗ ਗਿਆ ਬਾਈ ਲਾਈਨ 'ਚ।
ਤੇ ਇਹ ਥੋੜਾ ਜਿਹਾ ਹੋ ਗਿਆ ਕਿਉਂਕਿ
ਤੁਸੀਂ ਬਾਕੀ ਹਾਈਟਾਂ ਚੈੱਕ ਕਰੋ, ਕਿਹੜੇ ਦੀ ਹਾਈਟ ਆ, ਇਹਦੀ ਸਭ ਤੋਂ ਉੱਚੀ ਹਾਈਟ ਆ।
ਮਿਲਣਸਾਰ ਇਨਸਾਨ ਆ, ਮੁਹੱਬਤ ਬਹੁਤ ਵਧੀਆ।
ਦੇਖਦੇ ਹਾਂ ਜੀ।
ਤੇ ਬੰਦੇ ਆ ਬਈ ਪੰਜਾਬੀ ਸਰਦਾਰ ਦੀ ਵੀ।
ਬਾਕੀ ਦੇਖੋ।
ਤੇ ਘੋੜੀਆਂ ਵਾਲੇ ਸਰਦਾਰ। ਧੱਕ ਪਾਈ ਹੋਣੇ ਉਹ ਫਿਰ ਥੋੜੇ।
ਲੈ ਵੀ ਤੋਰ ਕੇ ਦੇਖ ਰਹੇ ਨੇ ਹੁਣ।
ਹਾਂ।
ਆ ਵੀ ਆ ਗਏ ਜੀ। ਚਾਰ ਲੱਗ ਚੁੱਕੇ ਨੇ ਜੀ ਲਾਈਨ 'ਚ। ਲੋ ਜੀ, ਹੁਣ ਹੋਰ ਨਿਕਲ ਰਹੇ ਟੈਸਟਿੰਗ। ਬਾਕੀ ਸਾਰੇ ਮੋਹਰਾ ਨਸਲ, ਬਾਕੀ ਉਹ ਉਹਨਾਂ ਦੀ ਅਜੇ ਟੈਸਟਿੰਗ ਚੱਲੂਗੀ। ਹੁਣ ਇਹਦੀ ਟੈਸਟਿੰਗ ਚੱਲ ਰਹੀ ਹੈ ਜੀ। ਦੇਖੋ ਜੀ। ਬਾਕੀ ਕੱਦ ਕਾਠ ਦੇਖੋ ਤੁਸੀਂ।
ਬਾਕੀ ਮਿਲਣਸਾਰ ਮੁਹੱਬਤ ਆ ਵੀਰੇ, ਉਹ ਖੱਟਿਆ ਕਰੋ ਕਦੇ ਵੀ।
ਬਾਕੀ ਆਹ ਰਿਕਾਰਡ ਬਾਈ ਨਾਲ ਲਈ ਵਧਣਾ। ਇਹ ਝੋਟਾ ਕਹਿੰਦੇ ਸਾਰੇ ਆਪਦੀ ਬਰੀਡਿੰਗ, ਸਾਰੀ ਆਪਦੀ ਨਾਲ ਨਸਲ ਤੇ ਲਿਆਂਦਾ, ਸਾਰੇ ਪ੍ਰੂਫ ਲਈ ਫਿਰਦਾ ਬਾਈ ਆਹ ਨਾਲ। ਉਹ ਬੱਚਾ ਜਿਹੜਾ, ਸਾਰੇ ਪ੍ਰੂਫ ਨੇ ਉਹ ਪਰਲੇ ਝੋਟੇ ਦੇ ਬਾਈ। ਸਾਰੀ ਬਰੀਡਿੰਗ ਜਿਹੜੀ ਨਸਲ ਆਪਦੀ ਮਾਂ, ਆਪਦੀ ਨਸਲ ਨਾਲ ਲਿਆਂਦਾ ਆਪਦੀ ਬਰੀਡਿੰਗ। ਕੋਈ ਵੀ ਬੱਚਾ ਇਹ ਤੋਂ ਤਿਆਰ ਕਰਵਾਉਂਦਾ ਗਾ ਤਾਂ ਇਹ ਆਪਦੀ ਨਸਲ ਤੇ ਲਿਆਂਦਾ। ਸਾਰੇ ਡਾਕੂਮੈਂਟ ਨਾਲ ਨੇ ਬਾਈਆਂ ਕੋਲੇ। ਰਿਕਾਰਡ ਹੈ ਝੋਟੇ ਦਾ। ਉਹ ਜਿਹੜਾ ਸਰਦਾਰਾਂ ਕੋਲੇ ਖੜਾ, ਦੇਖੋ ਜੀ।
ਕਿੱਥੋਂ ਵੀਰ ਜੁੜਿਆ ਬਾਈ, ਆਵਾਜ਼ ਵਗੈਰਾ ਸਹੀ ਹੋ ਗਈ ਹੈ, ਕਮੈਂਟ ਕਰਕੇ।
ਦੇਖੋ ਜੀ, ਆ ਹੁਣ ਦੁਬਾਰੇ ਇਹਨਾਂ ਦੀ ਜਿਹੜੇ ਰਹਿੰਦੇ ਸੀ ਇਹਨਾਂ ਦੀ, ਦੇਖੋ ਜੀ ਕਿੰਨੇ ਘੈਂਟ ਨੇ। ਬਾਕੀ ਕੱਦ ਕੁੱਦ, ਭਰਵੇਂ ਸਰੀਰ, ਕੁੰਡੇ ਸਿੰਗਾਂ ਨੇ, ਕੁੰਡੇ ਨੇ।
ਬਹੁਤ ਬਹੁਤ ਧੰਨਵਾਦ।
ਆਹ ਦੇਖੋ।